ਨਮਕ ਦੇ ਡੱਬੇ 'ਚ ਪਾ ਦਿਓ ਇਹ ਇੱਕ ਚੀਜ਼, ਪੈਸੇ ਗਿਣਦੇ ਗਿਣਦੇ ਥੱਕ ਜਾਓਗੇ। ਘਰ ਦੇ ਨਮਕ ਵਾਲੇ ਡੱਬੇ ਵਿੱਚ ਚੁੱਪਚਾਪ ਰੱਖ ਦਿਓ ਇਹ ਚੀਜ਼, ਮਾਤਾ ਲਕਸ਼ਮੀ ਦੇ ਆਸ਼ੀਰਵਾਦ ਨਾਲ ਤੁਹਾਡੀ ਜ਼ਿੰਦਗੀ ਵਿੱਚ ਹੋਵੇਗੀ ਧਨ ਦੀ ਵਰਖਾ ਤੇ ਬਣ ਜਾਓਗੇ ਤੁਸੀਂ ਧਨਵਾਨ। ਦੋਸਤੋ, ਜੇਕਰ ਤੁਸੀਂ ਆਪਣੇ ਘਰ ਵਿੱਚ ਨਮਕ ਦਾ ਡੱਬਾ ਅਲੱਗ ਤੋਂ ਰੱਖਿਆ ਹੈ ਜਾਂ ਨਹੀਂ ਰੱਖਿਆ ਹੈ ਤਾਂ ਜ਼ਰਾ ਸੋਚੋ, ਕਿਉਂਕਿ ਜੇਕਰ ਤੁਹਾਡੇ ਕੋਲ ਅਲੱਗ ਤੋਂ ਇੱਕ ਨਮਕ ਵਾਲਾ ਡੱਬਾ ਨਹੀਂ ਹੈ ਤਾਂ ਅੱਜ ਹੀ ਇਸ ਡੱਬੇ ਨੂੰ ਲੈ ਕੇ ਆਓ ਜਿਸ ਵਿੱਚ ਤੁਸੀਂ ਨਮਕ ਭਰਨਾ ਹੋਵੇਗਾ, ਕਿਉਂਕਿ ਇਸ ਉਪਾਅ ਬਾਰੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਉਸ ਉਪਾਅ ਨਾਲ ਸਿਰਫ ਇੰਨਾ ਕਰਨਾ ਹੈ ਕਿ ਨਮਕ ਦੇ ਡੱਬੇ ਵਿੱਚ ਇਹ ਚੀਜ਼ਾਂ ਲੁਕੋ ਕੇ ਰੱਖਣੀਆਂ ਹਨ ਜਿਸ ਬਾਰੇ ਤੰਤਰ ਸ਼ਾਸਤਰ ਵਿੱਚ ਲਿਖਿਆ ਹੋਇਆ ਹੈ। ਤੇ ਜਿਵੇਂ ਹੀ ਤੁਸੀਂ ਇਹ ਚੀਜ਼ਾਂ ਨਮਕ ਦੇ ਡੱਬੇ ਵਿੱਚ ਲੁਕੋ ਕੇ ਰੱਖੋਗੇ ਤਾਂ ਨਾ ਸਿਰਫ ਜਨਮ ਜਨਮਾਂਤਰ ਦੀ ਗਰੀਬੀ ਮੁਸ਼ਕਲਾਂ ਤੋਂ ਮੁਕਤੀ ਮਿਲ ਸਕਦੀ ਹੈ, ਬਲਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ, ਖੁਸ਼ਹਾਲੀ, ਧਨ ਤੇ ਦੌਲਤ ਦੀ ਵਰਖਾ ਹੋਵੇਗੀ। ਇੱਕ ਵਾਰ ਚੰਗੀ ਤਰ੍ਹਾਂ ਸਮਝ ਲਓ, ਇੱਕ ਵਿਅਕਤੀ ਦੇ ਘਰ 'ਚ ਜੋ ਨਮਕ ਦਾ ਡੱਬਾ ਹੁੰਦਾ ਹੈ ਉਹ ਸਿੱਧੇ ਸਿੱਧੇ ਉਸ ਵਿਅਕਤੀ ਦੀ ਆਰਥਿਕ ਸਥਿਤੀ ਨਾਲ ਸੰਬੰਧਿਤ ਹੈ। ਜੋਤਿਸ਼ ਸ਼ਾਸਤਰ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਕਿਸੇ ਘਰ 'ਚ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ ਤਾਂ ਇਸ ਦਾ ਉਸ ਘਰ ਦੀ ਹਾਲਤ ਤੇ ਬਹੁਤ ਵੱਡਾ ਅਸਰ ਪੈਂਦਾ ਹੈ ਤੇ ਘਰ 'ਚ ਵਾਸਤੂ ਦੋਸ਼ ਵੀ ਪੈਦਾ ਹੋਣ ਲੱਗਦਾ ਹੈ। ਨਮਕ ਦੇ ਨਾਲ ਕੀਤੀ ਗਈ ਲਾਪਰਵਾਹੀ ਤੁਹਾਨੂੰ ਗਰੀਬੀ ਵਰਗੀ ਹਾਲਾਤ ਵਿੱਚ ਲਿਜਾ ਸਕਦੀ ਹੈ। ਜੇਕਰ ਤੁਸੀਂ ਨਮਕ ਨੂੰ ਲੈ ਕੇ ਸਾਵਧਾਨੀ ਨਹੀਂ ਵਰਤਦੇ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਦੂਜੇ ਪਾਸੇ ਜੇਕਰ ਤੁਸੀਂ ਨਮਕ ਨੂੰ ਲੈ ਕੇ ਇਹ ਉਪਾਅ ਕਰਦੇ ਹੋ ਤਾਂ ਤੁਹਾਡੀ ਤਿਜੋਰੀ ਹਮੇਸ਼ਾ ਧਨ ਨਾਲ ਭਰੀ ਰਹੇਗੀ ਤੇ ਤੁਹਾਡੇ ਉੱਪਰ ਧਨ ਦੀ ਵਰਖਾ ਹੋਵੇਗੀ ਤੇ ਤੁਹਾਡੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਵੀ ਪੈਸੇ 'ਚ ਰਾਜ ਕਰਨਗੀਆਂ। ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬੇਹੱਦ ਹੀ ਖਾਸ ਹੋਣ ਵਾਲੀ ਹੈ। ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ 'ਚ ਗਰੀਬੀ, ਦੁੱਖ ਤੇ ਮੁਸ਼ਕਲਾਂ ਨੂੰ ਹਮੇਸ਼ਾ ਲਈ ਦੂਰ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਜ਼ਰੂਰ ਦੇਖਣਾ। ਕੀ ਤੁਸੀਂ ਜਾਣਦੇ ਹੋ ਕਿ ਨਮਕ ਜੋ ਕਿ ਹਰ ਘਰ ਵਿੱਚ ਹੁੰਦਾ ਹੈ, ਉਸ ਵਿੱਚ ਕਈ ਅਦਭੁਤ ਸ਼ਕਤੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਤੇ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਬਣੀ ਰਹਿੰਦੀ ਹੈ। ਪਰ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਨਾਂ ਤਰੀਕਿਆਂ ਨੂੰ ਕਿਸ ਸਮੇਂ ਤੇ ਕਿਸ ਤਰੀਕੇ ਇਸਤੇਮਾਲ ਕੀਤਾ ਜਾਵੇ। ਤਾਂ ਚਲੋ ਜਾਣਦੇ ਹਾਂ ਉਹ ਖਾਸ ਉਪਾਅ ਜਾਂ ਤਰੀਕਿਆਂ ਬਾਰੇ ਜਿਸ ਦੀ ਮਦਦ ਨਾਲ ਤੁਸੀਂ ਆਪਣੀ ਕਿਸਮਤ ਨੂੰ ਬਦਲ ਸਕਦੇ ਹੋ ਤੇ ਅਪਾਰ ਧਨ ਸੰਪਤੀ ਦੇ ਮਾਲਕ ਬਣ ਸਕਦੇ ਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਦੋਸਤੋ, ਜਿਵੇਂ ਇੱਕ ਮਨੁੱਖ ਦੀ ਜ਼ਿੰਦਗੀ ਵਿੱਚ ਉਸਦੇ ਖਾਣੇ ਦਾ ਸਵਾਦ ਨਮਕ ਤੋਂ ਬਿਨਾਂ ਅਧੂਰਾ ਹੁੰਦਾ ਹੈ, ਉਵੇਂ ਹੀ ਮਨੁੱਖ ਦੀ ਜ਼ਿੰਦਗੀ ਵੀ ਨਮਕ ਦੇ ਬਿਨਾਂ ਅਧੂਰੀ ਮੰਨੀ ਜਾਂਦੀ ਹੈ।
ਕਿਉਂਕਿ ਨਮਕ ਨਾ ਸਿਰਫ ਘਰ ਦੇ ਵਾਸਤੂ ਨਾਲ ਸੰਬੰਧ ਰੱਖਦਾ ਹੈ, ਬਲਕਿ ਇਹ ਇੱਕ ਵਿਅਕਤੀ ਦੀ ਆਰਥਿਕ ਸਥਿਤੀ ਨੂੰ ਵੀ ਦਰਸਾਉਂਦਾ ਹੈ। ਇੱਥੋਂ ਤੱਕ ਕਿ ਵੇਦ ਪੁਰਾਣਾਂ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਕਿਸੇ ਦਾ ਨਮਕ ਦਾ ਡੱਬਾ ਖਾਲੀ ਰਹਿੰਦਾ ਹੈ ਤਾਂ ਉਸ ਘਰ 'ਚ ਬਰਕਤ ਨਹੀਂ ਹੁੰਦੀ, ਉਸ ਘਰ ਦੀ ਤਰੱਕੀ ਕਦੇ ਨਹੀਂ ਹੁੰਦੀ। ਤੇ ਜਿਸ ਘਰ ਵਿੱਚ ਨਮਕ ਦਾ ਸਹੀ ਤਰ੍ਹਾਂ ਨਾਲ ਇਸਤੇਮਾਲ ਕੀਤਾ ਜਾਂਦਾ ਹੈ, ਉਸ ਘਰ ਵਿੱਚ ਬਰਕਤ ਵੀ ਹੁੰਦੀ ਹੈ, ਤਰੱਕੀ ਵੀ ਹੁੰਦੀ ਹੈ ਤੇ ਉੱਥੇ ਹਮੇਸ਼ਾ ਸਕਾਰਾਤਮਕ ਊਰਜਾ ਦਾ ਵਾਸ ਰਹਿੰਦਾ ਹੈ। ਹੁਣ ਅਸੀਂ ਤੁਹਾਨੂੰ ਜੋ ਜਾਣਕਾਰੀ ਦੇਣ ਜਾ ਰਹੇ ਹਾਂ, ਉਹ ਇਹ ਹੈ ਕਿ ਨਮਕ ਨੂੰ ਲੈ ਕੇ ਕਿਹੜੇ-ਕਿਹੜੇ ਛੋਟੇ ਪਰ ਬੇਹੱਦ ਜ਼ਰੂਰੀ ਗੱਲਾਂ ਹਨ ਜਿਨ੍ਹਾਂ ਦਾ ਤੁਹਾਨੂੰ ਖਾਸ ਰੂਪ ਨਾਲ ਧਿਆਨ ਰੱਖਣਾ ਚਾਹੀਦਾ ਹੈ, ਤਾਂ ਜੋ ਰੋਜ਼ਮਰ੍ਹਾ ਦੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਤੁਸੀਂ ਮੁਕਤ ਰਹੋ। ਦੂਜੇ ਪਾਸੇ ਅਸੀਂ ਤੁਹਾਨੂੰ ਨਮਕ ਦੇ ਉਪਾਇਆਂ ਬਾਰੇ ਵੀ ਦੱਸਾਂਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਆਪਣੇ ਪ੍ਰਾਚੀਨ ਗ੍ਰੰਥਾਂ ਦੇ ਅਨੁਸਾਰ ਸਹੀ ਤਰੀਕੇ ਤੇ ਸਹੀ ਕਿਰਿਆ ਦੇ ਨਾਲ ਕਰ ਲਿਆ ਤਾਂ ਨਾ ਸਿਰਫ ਤੁਹਾਡੇ ਘਰ ਬਲਕਿ ਪੂਰੇ ਪਰਿਵਾਰ ਦੇ ਮੈਂਬਰਾਂ ਦੀ ਜ਼ਿੰਦਗੀ ਤੇ ਚਮਤਕਾਰੀ ਤੇ ਸਕਾਰਾਤਮਕ ਬਦਲਾਵ ਆਵੇਗਾ। ਦਰਿੱਦਰਤਾ ਤੋਂ ਮੁਕਤੀ ਪਾਉਣ ਦਾ ਸਮਾਂ ਮਹਾ ਉਪਾਅ। ਮੰਨ ਲਓ ਤੁਹਾਡੇ ਘਰ ਵਿੱਚ ਦਰਿੱਦਰਤਾ ਨੇ ਪੈਰ ਪਸਾਰ ਲਏ ਹਨ, ਤੁਹਾਡੇ ਘਰ 'ਚ ਜਿੰਨੇ ਵੀ ਲੋਕ ਹਨ ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਤਾਂ ਜੋ ਵੀ ਉਹ ਕੰਮ ਕਰਦੇ ਹਨ ਉਸ ਕੰਮ ਵਿੱਚ ਬਹੁਤ ਮੁਸ਼ਕਲਾਂ ਆ ਜਾਂਦੀਆਂ ਹਨ, ਤੁਹਾਡੇ ਘਰ ਦੀ ਤਰੱਕੀ ਰੁਕ ਜਾਂਦੀ ਹੈ ਤੇ ਬਰਕਤ ਵੀ ਨਹੀਂ ਰਹਿੰਦੀ। ਤਾਂ ਇਹ ਉਪਾਅ ਕਰੋ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਸ ਉਪਾਅ ਨੂੰ ਕਰਨ ਤੋਂ ਬਾਅਦ ਨਾ ਸਿਰਫ ਤੁਹਾਡੀ ਘਰ ਦੀ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ, ਬਲਕਿ ਤੁਹਾਡੇ ਘਰ 'ਚ ਬਰਕਤ ਵੀ ਵਧੇਗੀ, ਤਰੱਕੀ ਵੀ ਹੋਵੇਗੀ। ਤੁਹਾਡੇ ਘਰ ਦੇ ਹਰੇਕ ਮੈਂਬਰ ਆਪਣੀ ਜ਼ਿੰਦਗੀ ਵਿੱਚ ਸਫਲ ਹੋਣਗੇ ਤੇ ਬਹੁਤ ਅੱਗੇ ਤੱਕ ਜਾਣਗੇ। ਦੋਸਤੋ, ਬੁੱਧਵਾਰ ਨੂੰ ਛੱਡ ਕੇ ਜੇਕਰ ਤੁਸੀਂ ਕਿਸੇ ਵੀ ਦਿਨ ਆਪਣੇ ਘਰ 'ਚ ਪੋਚਾ ਲਗਾਉਂਦੇ ਹੋ ਤਾਂ ਉਸ ਪੋਚੇ ਦੇ ਪਾਣੀ 'ਚ ਬਸ ਇੱਕ ਚੁਟਕੀ ਨਮਕ ਪਾ ਦਿਓ। ਯਾਦ ਰੱਖੋ, ਬੁੱਧਵਾਰ ਦੇ ਦਿਨ ਕਦੇ ਵੀ ਘਰੇ ਪੋਚਾ ਨਹੀਂ ਲਗਾਇਆ ਜਾਂਦਾ। ਜੇਕਰ ਤੁਸੀਂ ਬੁੱਧਵਾਰ ਨੂੰ ਪੋਚਾ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਹੈ। ਇਸ ਲਈ ਬੁੱਧਵਾਰ ਨੂੰ ਛੱਡ ਕੇ ਜਦ ਵੀ ਤੁਸੀਂ ਘਰੇ ਪੋਚਾ ਲਗਾਓ, ਉਸ ਪਾਣੀ ਵਿੱਚ ਥੋੜ੍ਹਾ ਜਿਹਾ ਸੈਂਦਾ ਨਮਕ ਜ਼ਰੂਰ ਪਾ ਲਓ ਤੇ ਉਸੇ ਨਮਕ ਨਾਲ ਪੂਰੇ ਘਰ ਵਿੱਚ ਪੋਚਾ ਲਗਾਓ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਉਸ ਘਰ 'ਚ ਮਾਤਾ ਲਕਸ਼ਮੀ ਜ਼ਰੂਰ ਵਾਸ ਕਰਦੀ ਹੈ, ਉੱਥੇ ਬਰਕਤ ਰਹਿੰਦੀ ਹੈ ਤੇ ਤਰੱਕੀ ਹੁੰਦੀ ਹੈ ਤੇ ਜ਼ਿੰਦਗੀ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ। ਹੁਣ ਮੰਨ ਲਓ ਤੁਹਾਡੀ ਜ਼ਿੰਦਗੀ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ। ਜੇਕਰ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਪਰ ਉਸ ਦਾ ਸਹੀ ਫਲ ਤੁਹਾਨੂੰ ਨਹੀਂ ਮਿਲਦਾ, ਤਾਂ ਤੁਹਾਡੀ ਜ਼ਿੰਦਗੀ 'ਚ ਬੇਵਜ੍ਹਾ ਖਰਚੇ ਵੱਧਦੇ ਜਾ ਰਹੇ ਹਨ, ਤਾਂ ਇਹ ਉਪਾਅ ਤੁਹਾਡੇ ਲਈ ਬਹੁਤ ਫਾਇਦੇਮੰਦ ਸਾਬਤ ਹੋ ਸਕਦਾ ਹੈ। ਜੇਕਰ ਤੁਸੀਂ ਇਸ ਨੂੰ ਸਹੀ ਦਿਨ ਤੇ ਸਹੀ ਤਰੀਕੇ ਨਾਲ ਕਰ ਲਿਆ ਤਾਂ ਨਾ ਸਿਰਫ ਤੁਹਾਡੀ ਜ਼ਿੰਦਗੀ ਵਿੱਚ ਧਨ ਦੀ ਆਮਦਨ ਵਧੇਗੀ, ਬਲਕਿ ਇਸ 'ਚ ਪੈਂਦੀਆਂ ਰੁਕਾਵਟਾਂ ਵੀ ਦੂਰ ਹੋ ਜਾਣਗੀਆਂ।
ਨਾਲ ਹੀ ਜੋ ਫਾਲਤੂ ਖਰਚੇ ਤੁਹਾਡੇ ਹੱਥੋਂ ਹੋ ਰਹੇ ਹਨ, ਉਹ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਇਸ ਉਪਾਅ ਨੂੰ ਤੁਸੀਂ ਵੀਰਵਾਰ ਕਰਨਾ ਹੈ। ਇਸ ਦਿਨ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਸਾਦਾ ਕੱਚ ਦਾ ਗਿਲਾਸ ਲਓ ਤੇ ਉਸ ਵਿੱਚ ਗੰਗਾ ਜਲ ਭਰ ਲਓ। ਗੰਗਾ ਜਲ ਤੁਹਾਨੂੰ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਵੇਗਾ। ਇਸ ਤੋਂ ਬਾਅਦ ਇਸ ਗੰਗਾ ਜਲ ਵਿੱਚ ਥੋੜਾ ਸੈਂਦਾ ਨਮਕ ਜਾਂ ਸਫੇਦ ਨਮਕ ਪਾ ਦਿਓ। ਧਿਆਨ ਰੱਖੋ ਕਿ ਗਿਲਾਸ ਕੱਚ ਦਾ ਹੀ ਹੋਣਾ ਚਾਹੀਦਾ ਹੈ। ਹੁਣ ਇਸ ਗਿਲਾਸ ਦੇ ਉੱਪਰ ਲਾਲ ਕੱਪੜੇ ਨਾਲ ਇਸ ਨੂੰ ਢੱਕ ਦਿਓ। ਇਸ ਤੋਂ ਬਾਅਦ ਇਸ ਗਿਲਾਸ ਨੂੰ ਆਪਣੇ ਕਮਰੇ 'ਚ ਰੱਖ ਦਿਓ, ਜਿੱਥੇ ਤੁਸੀਂ ਸਭ ਤੋਂ ਜ਼ਿਆਦਾ ਸਮਾਂ ਬਿਤਾਉਂਦੇ ਹੋ। ਹਰ ਪੰਦਰਾਂ ਦਿਨ ਬਾਅਦ ਇਸ ਪਾਣੀ ਨੂੰ ਬਦਲੋ ਤੇ ਉਸ ਵਿੱਚ ਫਿਰ ਤੋਂ ਇੱਕ ਚਮਚ ਨਮਕ ਪਾ ਦਿਓ। ਜੇਕਰ ਤੁਸੀਂ ਇਹ ਉਪਾਅ ਵੀਰਵਾਰ ਤੋਂ ਸ਼ੁਰੂ ਕਰਦੇ ਹੋ ਤੇ ਨਿਯਮਿਤ ਰੂਪ ਨਾਲ ਇਸ ਨੂੰ ਦੁਹਰਾਉਂਦੇ ਹੋ, ਤਾਂ ਤੁਹਾਡੇ ਉੱਪਰ ਜੋ ਵੀ ਦੋਸ਼ ਲੱਗਿਆ ਹੋਵੇਗਾ, ਉਹ ਹੌਲੀ-ਹੌਲੀ ਦੂਰ ਹੋ ਜਾਵੇਗਾ। ਇਸ ਨਾਲ ਨਾ ਸਿਰਫ ਤੁਹਾਡੀ ਮਿਹਨਤ ਸਫਲ ਹੋਵੇਗੀ, ਬਲਕਿ ਤੁਹਾਡੀ ਜ਼ਿੰਦਗੀ ਵਿੱਚ ਧਨ ਤੇ ਖੁਸ਼ਹਾਲੀ ਦੇ ਰਸਤੇ ਵੀ ਖੁੱਲ੍ਹ ਜਾਣਗੇ। ਤੁਸੀਂ ਜੋ ਵੀ ਮਿਹਨਤ ਕਰੋਗੇ, ਉਸ ਦਾ ਪੂਰਾ ਫਲ ਤੁਹਾਨੂੰ ਮਿਲੇਗਾ ਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਹੁਣ ਜੋ ਦੂਜਾ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਭੜਕੇ ਹੋਏ ਗ੍ਰਹਿਾਂ ਨੂੰ ਸ਼ਾਂਤ ਕਰਨ ਲਈ ਇੱਕ ਪ੍ਰਭਾਵਸ਼ਾਲੀ ਉਪਾਅ ਹੈ। ਜੇਕਰ ਤੁਹਾਡੇ ਘਰ ਸ਼ਨੀ ਦੋਸ਼ ਜਾਂ ਮੰਗਲ ਦੋਸ਼ ਹੈ ਤੇ ਇਸ ਦੀ ਵਜ੍ਹਾ ਨਾਲ ਤੁਸੀਂ ਲਗਾਤਾਰ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ, ਤੁਹਾਡੀ ਆਰਥਿਕ ਸਥਿਤੀ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ, ਤਾਂ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਮੰਗਲਵਾਰ ਜਾਂ ਸ਼ਨੀਵਾਰ ਦੇ ਦਿਨ ਜਦ ਵੀ ਤੁਸੀਂ ਦਹੀਂ ਖਾਓ, ਉਸ ਵਿੱਚ ਅੱਧਾ ਚਮਚ ਕਾਲਾ ਨਮਕ ਮਿਲਾ ਕੇ ਖਾਓ। ਇਹ ਬੇਹੱਦ ਹੀ ਸਰਲ ਪਰ ਪ੍ਰਭਾਵੀ ਉਪਾਅ ਹੈ। ਜੇਕਰ ਤੁਸੀਂ ਇਸ ਨੂੰ ਨਿਯਮਿਤ ਰੂਪ ਨਾਲ ਅਪਣਾਉਂਦੇ ਹੋ, ਤਾਂ ਤੁਹਾਡੇ ਉੱਪਰ ਜੋ ਵੀ ਸ਼ਨੀ ਜਾਂ ਮੰਗਲ ਦੇ ਕਾਰਨ ਮੁਸ਼ਕਲਾਂ ਆਈਆਂ ਹਨ, ਉਸ ਦਾ ਪ੍ਰਭਾਵ ਹੌਲੀ-ਹੌਲੀ ਘੱਟ ਹੋਣ ਲੱਗੇਗਾ। ਧਿਆਨ ਰੱਖੋ, ਦੋਸ਼ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ, ਪਰ ਉਸ ਦੇ ਦੁਸ਼ਪ੍ਰਭਾਵ ਨੂੰ ਘੱਟ ਜ਼ਰੂਰ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ, ਤਾਂ ਸ਼ਨੀ ਤੇ ਮੰਗਲ ਦੇ ਕਾਰਨ ਜੋ ਵੀ ਆਰਥਿਕ ਸੰਕਟ ਜਾਂ ਜ਼ਿੰਦਗੀ ਵਿੱਚ ਕੋਈ ਪਰੇਸ਼ਾਨੀ ਚੱਲ ਰਹੀ ਹੈ, ਤਾਂ ਹੌਲੀ-ਹੌਲੀ ਉਸ ਦਾ ਹੱਲ ਹੋਣ ਲੱਗੇਗਾ ਤੇ ਤੁਹਾਡੀ ਜ਼ਿੰਦਗੀ ਪਹਿਲਾਂ ਦੀ ਬਜਾਏ ਜ਼ਿਆਦਾ ਸੁਖਦ ਤੇ ਖੁਸ਼ਹਾਲ ਹੋ ਜਾਵੇਗੀ। ਹੁਣ ਤੀਜਾ ਉਪਾਅ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਦੁਰਭਾਗ ਤੋਂ ਮੁਕਤੀ ਪਾਉਣ ਲਈ ਇੱਕ ਮਹਾ ਉਪਾਅ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤੁਹਾਡੇ ਕੰਮ ਬਣਦੇ ਬਣਦੇ ਵਿਗੜ ਜਾਂਦੇ ਹਨ ਜਾਂ ਜ਼ਿੰਦਗੀ ਵਿੱਚ ਲਗਾਤਾਰ ਅਸਫਲਤਾ ਮਿਲ ਰਹੀ ਹੈ, ਤਾਂ ਇਹ ਉਪਾਅ ਤੁਹਾਡੇ ਲਈ ਬੇਹੱਦ ਲਾਭਕਾਰੀ ਹੋਵੇਗਾ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਵੀਰਵਾਰ ਦੇ ਦਿਨ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਪੂਜਾ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਅਗਲੇ ਇੱਕੀ ਦਿਨਾਂ ਤੱਕ ਹਰ ਰੋਜ਼ ਸਵੇਰੇ ਜਦੋਂ ਵੀ ਇਸ਼ਨਾਨ ਕਰੋ ਤਾਂ ਇਸ਼ਨਾਨ ਵਾਲੇ ਪਾਣੀ ਵਿੱਚ ਇੱਕ ਚਮਚ ਨਮਕ ਮਿਲਾ ਲਓ। ਜੇਕਰ ਤੁਸੀਂ ਇਹ ਉਪਾਅ ਲਗਾਤਾਰ ਇੱਕੀ ਦਿਨ ਤੱਕ ਕਰਦੇ ਹੋ ਤਾਂ ਜੋ ਵੀ ਦੁਰਭਾਗ ਤੁਹਾਡੀ ਜ਼ਿੰਦਗੀ ਵਿੱਚ ਮੁਸ਼ਕਲਾਂ ਪੈਦਾ ਕਰ ਰਿਹਾ ਹੈ, ਉਹ ਖਤਮ ਹੋਣ ਲੱਗੇਗਾ ਤੇ ਹੌਲੀ-ਹੌਲੀ ਕਿਸਮਤ ਤੁਹਾਡਾ ਸਾਥ ਦੇਣ ਲੱਗੇਗੀ। ਇਸ ਤੋਂ ਬਾਅਦ ਤੁਸੀਂ ਜੋ ਵੀ ਕੰਮ ਸ਼ੁਰੂ ਕਰੋਗੇ, ਉਸ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ ਤੇ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਕਰੋਗੇ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਨਕਾਰਾਤਮਕਤਾ ਨੂੰ ਸਕਾਰਾਤਮਕਤਾ ਵਿੱਚ ਬਦਲਣਾ ਚਾਹੁੰਦੇ ਹੋ ਤਾਂ ਇਹਨਾਂ ਸਰਲ ਉਪਾਇਆਂ ਨੂੰ ਜ਼ਰੂਰ ਅਪਣਾਓ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।